ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਜੀ ਮੇਰੇ ਰਾਈਟ ਤੇ ਸੀਮਾ ਬਾਂਸਲ ਜੀ ਵਾਈਸ ਚੇਅਰਪਰਸਨ ਪੰਜਾਬ ਡਿਵੈਲਪਮੈਂਟ ਕਾਉਂਸਲ ਬੈਠੇ ਮੇਰੇ ਲੈਫਟ ਤੇ ਮਿਸਟਰ ਰਸ਼ੀਸ਼ ਗਰਗ ਮੈਨੇਜਿੰਗ ਡਾਇਰੈਕਟਰ ਹੈਪੀ ਫੋਰਜਿੰਗਸ ਲਿਮਟਿਡ ਔਰ ਉਹਨਾਂ ਦੇ ਲੈਫਟ ਤੇ ਮੇਗਾ ਗਰਗ ਸ਼ੀ ਇਜ਼ ਆਲਸੋ ਡਾਇਰੈਕਟਰ ਇਨ ਹੈਪੀ ਫੋਰਜਿੰਗ ਲਿਮਟਿਡ ਤੇ ਮੈਂ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਹੇ ਆ ਜਿਹੜਾ ਕਿ ਇੰਡਸਟਰੀ ਡਿਪਾਰਟਮੈਂਟ ਨੇ ਅੰਡਰ ਗਾਈਡੈਂਸ ਆਫ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਇਚ ਚਾਲੂ ਕੀਤਾ ਜਿੱਥੇ ਕਿ ਅਸੀਂ ਬੜੇ ਪ੍ਰੋਐਕਟਿਵ ਹੋ ਕੇ ਇਨਵੈਸਟਰਸ ਨੂੰ ਜਿਹੜੇ ਸਾਡੇ ਐਗਜ਼ਿਸਟਿੰਗ ਇਨਵੈਸਟਰਸ ਆ ਪੰਜਾਬ ਚ ਉਹਨਾਂ ਨੂੰ ਰੋਕ ਹੀ ਨਹੀਂ ਰਹੇ ਕਿ ਨਵੇਂ ਪ੍ਰੋਜੈਕਸ਼ਨ ਲਈ ਬਾਹਰ ਜਾਓ ਪਰ ਬਾਹਰੋਂ ਵੀ ਅਸੀਂ ਇਨਵੈਸਟਰਸ ਨੂੰ ਇੱਥੇ ਲਿਆ ਰਹੇ ਹਾਂ ਇਹ ਹੈਪੀ ਫੋਰਜਿੰਗ ਲੁਧਿਆਣੇ ਦੀ ਕੰਪਨੀ ਹੈ ਔਰ ਇਹ ਇਹਨਾਂ ਦੀ ਜਿਹੜੀ ਮਾਰਕੀਟ ਕੈਪਟਲਾਈਜੇਸ਼ਨ ਹੈ 10000 ਕਰੋੜ ਤੋਂ ਉੱਪਰ ਹੈ ਇਹ ਸਪੈਸ਼ਲ ਸਟੀਲਸ ਵਿੱਚ ਹੈਗੇ ਆ ਜਿਹੜੇ ਕਿ ਆਟੋ ਪਾਰਟਸ ਔਰ mainly auto and auto ना? non auto farm equipment oil and मतलब and, मतलब हर चीज ਦੇ ਜਿਹੜੇ ਸਪੈਸ਼ਲ ਪਾਰਟਸ ਮਸ਼ੀਨਰੀ ਚ ਲੱਗਦੇ ਆ ਬਣਾਉਂਦੇ ਐ ਐਕਸਪੋਰਟ ਵੀ ਬਹੁਤ ਕਰਦੇ ਐ ਦੇ ਆਰ ਵਨ ਆਫ ਦੀ ਲਾਰਜੈਸਟ ਮੈਨੂਫੈਕਚਰਰਸ ਇਹ ਹਜ਼ਾਰ ਕਰੋੜ ਰੁਪਏ ਦੀ ਨਵੀਂ ਇਨਵੈਸਟਮੈਂਟ ਇਹਨਾਂ ਦੀ ਇਹਨਾਂ ਦੇ ਪਲਾਨ ਚ ਸੀ ਇਹਨਾਂ ਨੂੰ ਬੜੇ ਸਟੇਟਾਂ ਨੇ ਕੰਟੈਕਟ ਕੀਤਾ ਅਸੀਂ ਵੀ ਕੀਤਾ ਮੈਂ ਬੜਾ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ ਕਿ ਫਾਈਨਲੀ ਇਹਨਾਂ ਨੇ ਪੰਜਾਬ ਨੂੰ ਹੀ ਚੁਣਿਆ ਰੈਸ਼ ਇਨਵੈਸਟਮੈਂਟ ਲਈ ਇਹਨਾਂ ਕੋਲ ਗੁਜਰਾਤ ਤੋਂ ਵੀ ਆਏ ਮਧਿਆ ਪ੍ਰਦੇਸ਼ ਤੋਂ ਆਏ ਬਿਹਾਰ ਤੋਂ ਕਈ ਸਟੇਟਸ ਨੇ ਕੀਤਾ ਇਹ ਆਪਣੇ ਮੂੰਹ ਦੱਸਣਗੇ ਵੀ ਕਿਉਂ ਇਹਨਾਂ ਨੇ ਪੰਜਾਬ ਨੂੰ ਚੁਣਿਆ ਬਾਕੀ ਸਟੇਟਾਂ ਦੇ ਉੱਪਰ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ 2022 ਤੋਂ ਬਾਅਦ ਪਿਛਲੀ ਵਾਰੀ ਜਦੋਂ ਮੈਂ ਤੁਹਾਨੂੰ ਐਡਰੈਸ ਕੀਤਾ ਜਿਹੜੀ ਸਾਡੀ ਇਨਵੈਸਟਮੈਂਟ ਸੀਗੀ ਆ ਉਹ ਕੋਈ 140 ਹਜ਼ਾਰ ਕਰੋੜ ਸੀ ਔਰ ਉਹਦੇ ਵਿੱਚ ਕੋਈ 4.5 ਲੱਖ ਜਿਹੜੇ ਜੌਬ ਅਪਰਚੂਨਿਟੀਆਂ ਸੀ এমਪਲॉयਮੈਂਟ ਸੀ ਉਹ 2022 ਤੋਂ ਆਪਣੀ ਸਟੇਟ 'ਚ ਆ ਚੁੱਕੀਆਂ ਉਹ ਹੁਣ ਫਿਗਰ 145 ਹਜ਼ਾਰ ਕਰੋੜ ਤੇ ਪਹੁੰਚ ਗਈ ਹੈ ਔਰ ਰੈਗੂਲਰਲੀ ਉਹ ਵੱਧ ਰਹੀ ਹੈ ਟਾਈਮ ਟੂ ਟਾਈਮ ਜਿਹੜੀਆਂ ਮੇਜਰ ਇਨਵੈਸਟਮੈਂਟਸ ਹੋਣਗੀਆਂ ਅਸੀਂ ਤੁਹਾਨੂੰ ਉਹ ਦੱਸੀ ਜਾਵਾਂਗੇ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਡਿਪਾਰਟਮੈਂਟ ਦੇ ਅਫਸਰ ਸਹਿਬਾਨ ਦਾ ਚਾਹੇ ਉਹ ਇੰਡਸਟਰੀ ਡਿਪਾਰਟਮੈਂਟ ਹੈ ਪੰਜਾਬ ਇਨਵੈਸਟ ਹੈ ਪੰਜਾਬ ਡਵੈਲਪਮੈਂਟ ਕਾਉਂਸਲ ਹੈ ਜਿਹੜੇ ਕਿ ਆਲਵੇਜ਼ ਕੰਪੇਅਰ ਕਰਦੇ ਰਹਿੰਦੇ ਆ ਸਾਡੇ ਲਈ ਬੈਂਚਮਾਰਕਿੰਗ ਕਰਦੇ ਬਾਕੀ ਸਟੇਟਾਂ ਦੇ ਕੰਪੈਰੀਟਿਵ ਔਰ ਸਾਨੂੰ ਗਾਈਡੈਂਸ ਵੀ ਮਿਲਦੀ ਰਹਿੰਦੀ ਹੈ ਇਹਨਾਂ ਕੋਲੋਂ ਕਿ ਕਿਹੜੇ ਸਟੈਪ ਸਾਨੂੰ ਅੱਗੇ ਲੈਣੇ ਚਾਹੀਦੇ ਆ ਔਰ ਹੋਰ ਅਸੀਂ بڑے ਸਟੈਪ ਲੈ ਰਹੇ ਆ ਇੰਡਸਟਰੀ ਡਿਪਾਰਟਮੈਂਟ ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਸੀ 24 ਸੈਕਟੋਰਲ ਕਮੇਟੀਆਂ ਸੀ ਉਹਨਾਂ ਦੇ ਉੱਤੇ ਵੀ ਅਸੀਂ ਕੱਲ ਮੀਟਿੰਗ ਕੀਤੀ ਸਾਰੇ ਏਡੀਸੀਜ਼ ਨਾਲ ਚੇਅਰਮੈਨ ਨਾਲ ਵੀ ਮੈਂ ਰੈਗੂਲਰਲੀ ਇਨ ਟੱਚ ਹਾਂ ਉਹ ਬਿਲਕੁਲ ਟਾਈਮ ਤੇ ਚੱਲ ਰਹੀਆਂ ਹਨ ਕਮੇਟੀ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ 1 ਅਕਤੂਬਰ ਤੱਕ ਸਾਨੂੰ ਸਾਰੀਆਂ ਰਿਪੋਰਟਸ ਦੇ ਦਿਓ ਪਰ ਉਹ 1 ਅਕਤੂਬਰ ਤੋਂ ਪਹਿਲਾਂ ਹੀ ਸਾਰੀਆਂ ਰਿਪੋਰਟਾਂ ਸਾਡੇ ਕੋਲ ਆ ਜਾਣੀਆਂ ਉਹ ਬੜੀ ਹੈਲਪ ਕਰੇਗੀ ਨਵੀਂ ਪਾਲਿਸੀ ਡਰਾਫਟ ਕਰਨ ਦੀ ਪਰ ਜਿਹੜੀ ਨਵੀਂ ਪਾਲਿਸੀ ਬਣੇਗੀ ਹਰ ਸੈਕਟਰ ਸਪੈਸੀਫਿਕ ਅਸੀਂ ਇਨੀਸ਼ੀਏਟਿਵ ਉਹਦੇ 'ਚ ਲਾਵਾਂਗੇ ਤੇ ਜਲਦੀ ਉਹ ਨਵੀਂ ਪਾਲਿਸੀ ਦਾ ਜਿਹੜਾ ਪ੍ਰੋਸੈਸ ਹੈ 1 ਅਕਤੂਬਰ ਤੋਂ ਬਾਅਦ ਚਾਲੂ ਹੋ ਜਾਏਗਾ ਔਰ ਉਹ ਵੀ ਅਸੀਂ ਬੜੀ ਜਲਦੀ ਲੈ ਕੇ ਆ ਜਾਾਂਗੇ ਹੁਣ ਮੈਂ ਮਾਈਕ ਜਿਹੜੀ ਹੈ ਅਸ਼ੀਸ਼ ਗਰਗ ਜੀ ਨੂੰ ਹੈਂਡ ਓਵਰ ਕਰਦਾ ਹਾਂ ਉਹ ਆਪਣੀ ਕੰਪਨੀ ਬਾਰੇ ਵੀ ਦੱਸਣਗੇ ਔਰ ਇਹ ਵੀ ਦੱਸਣਗੇ ਕਿ ਇਹਨਾਂ ਨੇ ਕਿਉਂ ਇਹ ਡਿਸੀਜਨ ਦਿੱਤਾ ਕਿ ਪਾਕਿਸਤਾਨਾਂ ਨੂੰ ਛੱਡ ਕੇ ਇਹ ਆਪਣੇ ਪੰਜਾਬ ਸੂਬੇ ਚ ਕਿਉਂ ਆ ਰਹੇ ਥੈਂਕ ਯੂ ਆਹ ਥੋੜੇ ਚੇਅਰ ਅੱਧਰ ਕਰ ਲੋ ਕੈਮਰੇ 'ਚ ਹੁਣ ਠੀਕ ਹੈ और कर और चलो थैंक यू संजीव जी सो so, पहले मैं हैप्पी फोर्जिंग के बारे में आपको थोड़ा सा बताता हूँ आई गिव यू ब्रीफ अबाउट आवर कंपनी सो आर कंपनी इज स्टैब्लिश्ड इन सेवेंटी नाइन सो ऑलमोस्ट मोर देन फोर डेकर्स ओल्ड टुडे वी आर थर्ड लार्जेस्ट फोर्जिंग मैन्युफैक्चरिंग कंपनी इन इंडिया with a market cap of almost 10,000 crores. It's listed on National Stock Exchange. In the last 15 years we have invested close to 1500 crores and we have 3 plants in Ludhiana. Collectively put together we have a capacity of 1 50,000 tonnes in forging and almost 80,000 tonnes in machining. We manufacture critical components for varied auto industry like major commercial vehicle players like Bharat Benz, Volvo Aishar, Tata Motors, Ashok farm equipment companies like Mahindra, Swaraj, Sonalika, John Deere, Kubota, and also for off-highway applications for JCB, Lieber, Caterpillar. The investment that we are announcing now for 1000 crores will start catering to a different set of industry because this is the second largest forging technology in the world largest in asia where we'll be able to forge components up to 3 ton in single piece this components will be used for marine application defense application mining application and also large engines which will be used for data center application so in the state of punjab this capex will generate direct employment opportunity for 3000 employees more than 600 engineers this is a very high tech business which actually involves a lot of engineering capability and skills and will also generate indirect opportunity for over 3000 people and this will not only boost steel industry but will also boost consumption of steel in the state of punjab so looking into the current you know uh, punjab policies which were done in the past and the new discussions that we had with uh, uh, sanjeev ji and the discussions that we had, and the new promises which were given by the state, and the new sectoral committees which were formed, under which we are looking at new reforms and benefits which will be provided to the state. We have announced this capex within the state of Punjab. We are very hopeful that these policies will be mutually beneficial for both government as well as to the industrialists. And early execution of these policies will definitely spur a lot of business within the state of Punjab. So, so this is on the project and uh, where are you from from ludhiana yes we are born and brought up in ludhiana this company was founded by my father mr paritosh kumar Gair, who is the chairman in the company i would just like to add that i take care of the environmental social governance part of the company and the new exp uh, expansion that we are doing is in accordance with all environmental and social norms so we've uh, driven deep into this and uh, we're taking care of our, uh, we're aware of our emissions, energy management, we are aware of our emissions, energy management, labor practices, and all the expansion that is being done is in accordance with that. So, yes, that's all right. thank you. Any questions? <laughs>